ਸੀ ਐਮ ਸਾਹਿਬ ਨੂੰ ਜਿਹੜਾ ਸਿਰੋਪਾ ਪਾ ਕੇ ਸਨਮਾਨਿਤ ਕਰ ਸੁਖਵਿੰਦਰ ਡੈਨੀ ਜੀ, ਜਿਹੜੇ ਕਿ ਸਾਡੇ ਇਹਨਾਂ ਹਲਕਿਆਂ ਤੋਂ ਸਾਡੇ ਸਮਾਜਾਂ ਦੀ ਅਗਵਾਈ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਮੰਚ ਤੇ ਆ ਕੇ ਅੱਜ 8ਵੀਂ ਸਾਲਗਿਰਾ ਜਿਹੜੀ ਅਪੋਸਟਲ ਸੁਖਪਾਲ ਰਾਣਾ ਦੀ ਹੈ, ਮੁਬਾਰਕਬਾਦ ਦੇ ਕੇ ਜਾਣ ਡੈਨੀ ਸਾਹਿਬ। ਸਨਮਾਨ ਚਿੰਨ੍ਹ ਵੀ ਨਾਲ ਹੀ ਲੈ ਆਓ।
ਆਦਤ ਪਾਈ ਸਰ।
ਮੈਂ ਬੇਨਤੀ ਕਰਦਾ
ਮੈਨੂੰ ਮਿਲਿਆ ਪਵਨ ਸੋਹਣਾ ਤੇ ਜਸ਼ਨ ਮਨਾਉਂਦੇ ਹਾਂ। ਮੈਨੂੰ ਮਿਲਿਆ ਪਵਨ ਸੋਹਣਾ ਤੇ ਜਸ਼ਨ ਮਨਾਉਂਦੇ ਹਾਂ।
ਹਾਲੇਲੂਇਆ, ਹਾਲੇਲੂਇਆ। ਅੱਜ ਇੱਥੇ ਪਹੁੰਚ ਕੇ ਬਹੁਤ ਵੱਡੀ ਮਨ ਨੂੰ ਖੁਸ਼ੀ ਹੋਈ ਹੈ। ਸਾਡੇ ਸਾਥੀ, ਸਾਡੇ ਭਰਾ ਜੌਨ ਕੋਟਲੀ ਜੀ ਦਾ ਸਵੇਰੇ ਸਵੇਰੇ ਫੋਨ ਪਹੁੰਚਿਆ ਸੀਗਾ। ਦਿੱਲੀ ਮੈਂ ਕਿਸੇ ਮੀਟਿੰਗ ਦੇ ਵਿੱਚ ਸੀਗਾ ਔਰ ਜੌਨ ਕੋਟਲੀ ਜੀ ਨੇ ਹੁਕਮ ਲਾਇਆ ਕਿ ਐਮਐਲਏ ਸਾਹਿਬ, ਸ਼ਾਮ ਨੂੰ ਅੱਜ ਤੁਸੀਂ ਸਾਡੇ ਉੱਥੇ ਚਰਚ ਵਿਖੇ ਪਹੁੰਚਣਾ ਹੈ ਔਰ ਸਾਡੇ ਪਰਿਵਾਰ ਦੇ ਨਾਲ ਅੱਜ ਜਿਹੜੀ 8ਵੀਂ ਸਾਲਗਿਰਾ ਅਪੋਸਟਲ ਸੁਖਪਾਲ ਰਾਣਾ ਜੀ ਦੇ ਪਰਿਵਾਰ ਦੇ ਨਾਲ ਬੈਠ ਕੇ ਤੁਸੀਂ ਉੱਥੇ ਅੱਜ ਇਹ ਖੁਸ਼ੀਆਂ ਸਾਂਝੀਆਂ ਕਰਨੀਆਂ ਨੇ। ਔਰ ਮੈਨੂੰ ਬਹੁਤ ਕਹਿਣ ਦੇ ਵਿੱਚ ਖੁਸ਼ੀ ਔਰ ਮਾਣ ਔਰ ਫਖਰ ਮਹਿਸੂਸ ਹੋ ਰਿਹਾ ਜੌਨ ਜੀ, ਕਿ ਜਿਸ ਖੁਸ਼ੀ ਔਰ ਚਾਅ ਦੇ ਨਾਲ ਇੱਥੇ ਪਹੁੰਚਣ ਦਾ ਮੌਕਾ ਮਿਲਿਆ, ਤਾਂ ਜਿੰਨੀ ਸੰਗਤ, ਜਿੰਨੇ ਲੋਕ ਅਪੋਸਟਲ ਸੁਖਪਾਲ ਰਾਣਾ ਜੀ ਨੂੰ ਪਿਆਰ ਕਰਦੇ ਹੈ, ਉਹਨਾਂ ਦੇ ਨਾਲ ਮੁਹੱਬਤ ਕਰਦੇ ਹੈ, ਔਰ ਅੱਜ ਇੱਥੇ ਪਹੁੰਚ ਕੇ ਇਸ ਤਰ੍ਹਾਂ ਦਾ ਆਨੰਦ ਦੇਖਣ ਨੂੰ ਮਿਲਿਆ, ਜਿਸ ਤਰ੍ਹਾਂ ਇੱਕ ਬੱਚਾ ਛੋਟਾ ਆਪਣੀ ਮਾਂ ਦੀ ਗੋਦ ਦੇ ਵਿੱਚ ਆ ਕੇ ਬੈਠ ਜਾਂਦਾ, ਉਸ ਤਰ੍ਹਾਂ ਦਾ ਆ ਕੇ ਆਨੰਦ ਇੱਥੇ ਨਿੱਘ ਮਨ ਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਸੰਗਤ ਇੰਨੀ ਵੱਡੀ ਤਾਦਾਦ ਦੇ ਵਿੱਚ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਸਾਥੀ, ਬੱਚੇ ਅੱਜ ਖੁਸ਼ੀਆਂ ਦੀਆਂ ਜਿਹੜੀਆਂ ਝੋਲੀਆਂ ਭਰਨ ਵਾਸਤੇ ਅਪੋਸਟਲ ਰਾਣਾ ਸੁਖਪਾਲ ਰਾਣਾ ਜੀ ਦੇ ਨਾਲ ਅੱਜ ਇੱਥੇ ਦਰਬਾਰ ਦੇ ਵਿੱਚ ਆਏ ਨੇ। ਸਮਾਜ ਨੂੰ ਬਹੁਤ ਅੱਛੀ ਸੇਧ, ਦਿਸ਼ਾ ਔਰ ਦਸ਼ਾ ਦੇ ਰਹੇ ਨੇ। ਜਿਹੜੀਆਂ ਵੀ ਸਮਾਜ ਦੇ ਅੰਦਰ ਕੁਰੀਤੀਆਂ ਔਰ ਕੁਰੀਤੀਆਂ ਨੇ ਸਿਰ ਚੱਕ ਰੱਖਿਆ ਹੈ, ਉਹ ਸਹੀ ਰਸਤੇ ਦੇ ਉੱਪਰ ਪੈਣ, ਉਹ ਭੁੱਲੇ ਹੋਏ ਭਟਕੇ ਹੋਏ ਲੋਕ ਅੱਜ ਸਹੀ ਮਾਰਗਦਰਸ਼ਨ ਤੇ ਆਉਣ, ਇਹੋ ਅੱਜ ਦੀ ਆਸ ਔਰ ਕਾਮਨਾ ਅਸੀਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਕਰਦੇ ਹਾਂ। ਔਰ ਇੱਕ ਵਾਰ ਫੇਰ ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਸਾਰੇ ਆਈ ਹੋਈਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੀ ਜਿਹੜੀ ਅੱਠਵੀਂ ਸਾਲਗਿਰਹ ਹੈ, ਉਹਦੇ ਵਾਸਤੇ ਢੇਰ ਸਾਰੀਆਂ ਮੁਬਾਰਕਬਾਦ ਦੇਣਾ। ਔਰ ਉਸ ਦੇ ਨਾਲ ਨਾਲ ਜੌਨ ਜੀ, ਕਿਉਂਕਿ ਇਹ ਇਲਾਕਾ ਬਿਲਕੁਲ ਨਾਲ ਦਾ ਗਵਾਂਢੀ ਪਿੰਡ ਮੇਰਾ ਬੰਡਾਲਾ ਹੈ ਔਰ ਮੇਰੇ ਪਿਤਾ ਜੀ ਸਵਰਗੀ ਸਰਦਾਰ ਸਰਦੂਲ ਸਿੰਘ ਬੰਡਾਲਾ ਸਾਹਿਬ, ਜੋ ਤਿੰਨ ਵਾਰ ਪੰਜਾਬ ਦੀ ਕੈਬਨਿਟ ਦੇ ਵਿੱਚ ਮੰਤਰੀ ਰਹੇ, ਉਹਨਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਔਰ ਇਹ ਹਲਕਾ, ਇਹ ਪਿੰਡ ਰਾਜੇਵਾਲ ਵੀ ਉਹਨਾਂ ਕੋਲ ਉਸ ਸਮੇਂ ਸੀਗਾ। ਔਰ ਮੈਂ ਵਿਸ਼ਵਾਸ ਦਿਵਾਉਣਾ ਜੌਨ ਜੀ, ਜਿਸ ਟਾਈਮ ਤੁਹਾਡੇ ਸੰਗਤ ਦੇ ਨਾਲ ਅਪੋਸਟਲ ਸੁਖਪਾਲ ਰਾਣਾ ਜੀ ਦੇ ਆਸ਼ੀਰਵਾਦ ਦੇ ਸਦਕਾ, ਪਿਆਰ ਸਦਕਾ ਸਰਕਾਰ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਬਣਦੀ ਹੈ, ਤਾਂ ਅਸੀਂ ਇੱਥੇ ਇੱਕੋ ਕਹਿ ਸਕਦੇ ਹਾਂ ਕਿ ਇਸ ਦਰਬਾਰ ਵਾਸਤੇ ਅਸੀਂ ਜਿਹੜਾ ਹੈ ਉਹ ਇਸ ਦਰਬਾਰ ਨੂੰ ਵੱਡੀਆਂ ਗ੍ਰਾਂਟਾਂ ਦੇ ਨਾਲ ਚਾਰ ਚੰਨ ਲਾਉਣ ਵਾਲਾ ਕੰਮ ਜਿਹੜਾ ਕਾਂਗਰਸ ਪਾਰਟੀ ਕਰੇਗੀ। ਇਸ ਗੱਲ ਦੀ ਸਾਡੀ ਆਸ ਔਰ ਕਾਮਨਾ ਹੈ। ਤੁਸੀਂ ਇੱਕ ਵਾਰ ਫੇਰ ਬੁਲਾਇਆ, ਇੱਥੋਂ ਉਹ ਬੋਲਣ ਦਾ ਮੌਕਾ ਦਿੱਤਾ, ਪਹੁੰਚਣ ਦਾ ਸੱਦਾ ਦਿੱਤਾ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਇੱਥੇ ਸਾਧ ਸੰਗਤ ਦਾ ਸਭ ਦਾ ਧੰਨਵਾਦ। ਹਾਲੇਲੂਇਆ, ਹਾਲੇਲੂਇਆ।
ਬਹੁਤ ਬਹੁਤ ਧੰਨਵਾਦ, thank you ਜੀ, ਸ਼ੁਕਰੀਆ। ਕੀਤਾ ਜਾਵੇ।
ਹਾਲੇਲੂਇਆ। ਅੱਜ ਬਹੁਤ ਹੀ ਮੁਬਾਰਕਬਾਦ ਦਿਨ ਹੈ ਕਿ ਅਪੋਸਟਲ ਪੌਲ ਸੁਖਪਾਲ ਮਿਨਿਸਟਰੀ, ਸੁਖਪਾਲ ਰਾਣਾ ਮਿਨਿਸਟਰੀ ਜੀ ਦਾ- ਦਾ ਅੱਜ ਅੱਠਵੀਂ ਸਾਲਗਿਰਹ ਹੈ। ਅੱਠ ਸਾਲਾਂ ਦੇ ਵਿੱਚ ਬਹੁਤ ਵੱਡੀ ਤਰੱਕੀ ਇਸ ਮਿਨਿਸਟਰੀ ਨੇ ਕੀਤੀ ਹੈ। ਇਹ ਸੁਖਪਾਲ ਰਾਣਾ ਜੀ ਦਾ ਆਸ਼ੀਰਵਾਦ ਹੈ, ਉਹਨਾਂ ਦੀ ਮਿਹਨਤ ਹੈ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਦੇ ਨਾਲ ਜੋੜ ਰਹੇ, ਜਿਹੜਾ ਇੱਕ ਸੱਚਾ ਕ੍ਰਿਸਚਨ ਹੈ।
ਉਹ ਕਦੇ ਨਸ਼ਾ ਨਹੀਂ ਕਰਦਾ, ਉਹ ਕਿਸੇ ਦੇ ਨਾਲ ਈਰਖਾ ਨਹੀਂ ਰੱਖਦਾ ਤੇ ਮਨ ਦੇ ਵਿੱਚ ਦਵੈਸ਼ ਨਹੀਂ ਰੱਖਦਾ, ਤੇ ਹਰ ਕਿਸੇ ਨੇ ਜੇ ਕਿਸੇ ਨੇ ਕੋਈ ਗਲਤੀ ਵੀ ਕੀਤੀ, ਉਹਨੂੰ ਮਾਫ ਕਰ ਦਿੰਦਾ, ਕਿਉਂਕਿ ਜਦੋਂ ਪ੍ਰਭੂ ਈਸਾ ਮਸੀਹ ਜੀ ਨੂੰ ਸੂਲੀ ਤੇ ਚੜਾਇਆ ਗਿਆ ਤਾਂ ਉਹਨਾਂ ਦੇ ਜਿਹੜੇ ਆਖਰੀ ਬੋਲ ਸੀ, ਉਹ ਇਹ ਸੀ ਕਿ ਹੇ ਪ੍ਰਭੂ, ਇਹ ਜਿਹੜੇ ਇਹ ਸਾਰਾ ਕੁਝ ਕਰ ਰਹੇ ਆ, ਇਹਨਾਂ ਨੂੰ ਪਤਾ ਨਹੀਂ ਇਹ ਕਿੱਡਾ ਬੜਾ ਗੁਨਾਹ ਕਰ ਰਹੇ, ਤੂੰ ਇਹਨਾਂ ਨੂੰ ਮਾਫ ਕਰ ਦੇ। ਜਿਨ੍ਹਾਂ ਨੇ ਸੂਲੀ ਤੇ ਚੜਾਇਆ, ਉਹਨਾਂ ਨੇ ਵੀ ਪ੍ਰਭੂ ਉਹਨਾਂ ਵਾਸਤੇ ਵੀ ਪ੍ਰਭੂ ਨੇ ਮਾਫੀ ਮੰਗੀ। ਸੋ ਐਸੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਐਸੀ ਕਿਸੇ ਤਰ੍ਹਾਂ ਦੀ ਬਦਫੈਲੀ ਜਾਂ ਨਸ਼ਾ ਨਹੀਂ ਕਰਨਾ। ਇਹ ਇੱਥੇ ਦੱਸਿਆ ਜਾਂਦਾ, ਸਿਖਾਇਆ ਜਾਂਦਾ। ਸੋ ਮੈਨੂੰ ਖੁਸ਼ੀ ਹੈ ਕਿ ਲੱਖਾਂ ਲੋਕਾਂ ਨੂੰ ਅਪੋਸਟਲ ਸਾਹਿਬ ਨੇ ਨਸ਼ਿਆਂ ਤੋਂ ਛੁਡਾਇਆ, ਉਹਨਾਂ ਦਾ ਦੁੱਖ ਦਲਿੱਦਰ ਦੂਰ ਕੀਤਾ ਤੇ ਮਿਨਿਸਟਰੀ ਦੇ ਵਿੱਚ ਆ ਕੇ ਹਰ ਕੋਈ ਸਹੀ ਹੱਥਾਂ ਵਿੱਚ ਆਪਣੇ ਆਪ ਨੂੰ ਸਮਝਦਾ ਹੈ ਤੇ ਇੱਥੇ ਆ ਕੇ ਰਾਹਤ ਮਹਿਸੂਸ ਕਰਦਾ ਹੈ। ਸੋ ਮੈਂ ਅੱਜ ਦੇ ਸ਼ੁਭ ਮੌਕੇ ਤੇ ਅਪੋਸਟਲ ਸਾਹਿਬ ਨੂੰ, ਆਪ ਸਾਰਿਆਂ ਨੂੰ, ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ ਤੁਹਾਡੇ ਮਿਨਿਸਟਰੀ ਦੀ, ਤੇ ਤੁਹਾਨੂੰ ਇੱਥੋਂ ਤੁਹਾਡੀਆਂ ਮੁਰਾਦਾਂ ਮਿਲਦੀਆਂ ਰਹਿਣ। ਤੁਸੀਂ ਇੱਥੇ ਜੋ ਵੀ ਮੰਗੋ, ਜਿਸ ਤਰ੍ਹਾਂ ਦੀ ਵੀ ਸ਼ਾਂਤੀ ਚਾਹੋ, ਪ੍ਰਭੂ ਈਸਾ ਮਸੀਹ ਤੁਹਾਨੂੰ ਦੇਵੇ, ਤੁਹਾਡੇ ਘਰਾਂ ਦੇ ਵਿੱਚ ਬਰਕਤ ਆਵੇ। ਤੇ ਅਸੀਂ ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ, ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਹੈ। ਕਦੇ ਵੀ ਤੁਸੀਂ ਯਾਦ ਕਰੋਗੇ, ਅਸੀਂ ਤੁਹਾਡੇ ਵਿਚਕਾਰ ਆਵਾਂਗੇ। ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੁਗ ਜੁਗ ਜੀਓ, ਤੁਹਾਡੀ ਹੋਰ ਬਹੁਤ ਤਰੱਕੀ ਹੋਵੇ। ਹਾਲੇਲੂਇਆ। ਬਹੁਤ ਧੰਨਵਾਦ।